ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਆਪਣੇ ਵੀਵਰਸ ਦੀ ਡਿਮਾਂਡ ਦੇ ਉੱਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਛੇਤੀ ਬਣਨ ਵਾਲੀ ਰੈਸਪੀ ਲੈ ਕੇ ਆਏ ਹਾਂ। ਅੱਜ ਆਪਾਂ ਇਹ ਜਿਹੜੀ ਰੈਸਪੀ ਆ ਉਹ ਆਪਾਂ ਪਿੰਡਾਂ ਦੇ ਪਹਿਲਾਂ ਵਾਲੇ ਤਰੀਕੇ ਦੇ ਨਾਲ ਤਿਆਰ ਕਰਾਂਗੇ। ਹੁਣ ਆਪਾਂ ਨੇ ਇੱਕ ਕੁੰਡੀ ਲਈ ਆ, ਕੁੰਡੀ ਦੇ ਵਿੱਚ ਆਪਾਂ ਨੇ ਦੋ ਦੋ ਤਿੰਨ ਪਿਆਜ਼ ਕੱਟੇ ਨੇ ਅਤੇ ਪੰਜ ਸੱਤ ਅੱਠ ਹਰੀਆਂ ਮਿਰਚਾਂ ਲਈਆਂ। ਹਰੀਆਂ ਮਿਰਚਾਂ ਜ਼ਿਆਦਾ ਤੇਜ਼ ਨਹੀਂ ਹੈਗੀਆਂ। ਅਤੇ ਨਾਲ ਹੀ ਆਪਾਂ ਨੇ ਇੱਕ ਅਦਰਕ ਲਿਆ ਅਤੇ ਲਸਣ ਲੈ ਲਿਆ ਸੀਗਾ ਆਪਾਂ ਨੇ, ਇੱਕ ਗੱਠੀ ਛਿੱਲ ਕੇ ਰੱਖ ਲਈ ਸੀਗੀ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਹੈ ਜਿਹੜਾ ਲੂਣ ਦਾ ਪਾ ਦੇਣਾ ਅਤੇ ਨਾਲ ਹੀ ਆਪਾਂ ਨੇ ਅੱਧਾ ਕੁ ਚਮਚਾ ਜੀਰੇ ਦਾ ਪਾਵਾਂਗੇ, ਅੱਧਾ ਚਮਚਾ ਹੀ ਆਪਾਂ ਸੁੱਕੇ ਧਨੀਏ ਦਾ ਲਵਾਂਗੇ ਅਤੇ ਨਾਲ ਹੀ ਆਪਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਨੇ ਜਿਹੜੀਆਂ ਉਹ ਵੀ ਪਾ ਦੇਣੀਆਂ ਨੇ ਅਤੇ ਆਪਾਂ ਇੱਕ ਚਮਚਾ ਪਾਉਣਾ ਹੈ ਜਿਹੜਾ ਹਲਦੀ ਦਾ ਲੈ ਲੈਣਾ। ਅਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੰਡੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇੱਕ ਮਸਾਲਾ ਜਿਹੜਾ ਮਸਾਲੇ ਦੇ ਲਈ ਪੇਸਟ ਬਣਾ ਲੈਣਾ। ਅਤੇ ਇੱਧਰ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਆ ਅਤੇ ਇਹਦੇ ਉੱਪਰ ਆਪਾਂ ਜਿਹੇ ਜਿਹੜੀ ਰੈਸਪੀ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ। ਅਤੇ ਇੱਧਰ ਆਪਣਾ ਕੜਾਹੀ ਦੇ ਵਿੱਚ ਆਪਾਂ ਨੇ ਤੇਲ ਪਾ ਲਿਆ ਏ। ਤੇਲ ਆ ਜਿਹੜਾ ਉਹ ਆਪਾਂ ਨੇ ਮੀਡੀਅਮ ਜਿਹੀਆਂ ਡੇਢ ਕੜਛੀਆਂ ਏ ਜਿਹੜੀਆਂ ਤੇਲ ਦੀਆਂ ਲਿੱਤੀਆਂ ਨੇ, ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਆਪਾਂ ਨੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਹੈ। ਜੇਕਰ ਤੁਸੀਂ ਰਿਫਾਇੰਡ ਵਰਤਣਾ ਚਾਹੋ ਤਾਂ ਉਹ ਵੀ ਵਰਤ ਸਕਦੇ ਹੋ, ਤਾਂ ਘੀ ਵੀ ਲੈ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਅੱਜ ਆਪਾਂ ਸਬਜ਼ੀ ਬਣਾਉਣ ਦੇ ਲਈ ਥੋੜ੍ਹੇ ਜਿਹੇ ਲੇਟ ਹੋ ਗਏ ਸੀਗੇ, ਬਾਜ਼ਾਰ ਚਲੇ ਗਏ ਸੀ ਅਤੇ ਉੱਥੇ ਸਾਨੂੰ ਜ਼ਿਆਦਾ ਟਾਈਮ ਲੱਗ ਗਿਆ ਸੀ। ਸੋ ਵੀਡੀਓ ਬਣਾਉਂਦੇ ਬਣਾਉਂਦੇ ਆਪਾਂ ਨੂੰ ਜਿਹੜਾ ਹਨੇਰਾ ਹੋ ਜਾਣਾ। ਅਤੇ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਕੁੱਟ ਕੁੰਡੀ ਸੋਟੇ ਦੇ ਵਿੱਚ ਕੁੱਟ ਲਿਆ ਸੀਗਾ ਸੋਟੇ ਦੇ ਨਾਲ। ਅਤੇ ਹੁਣ ਆਪਾਂ ਨੇ ਕੜਾਹੀ ਦੇ ਵਿੱਚ ਇਹ ਮਸਾਲਾ ਇਸੇ ਤਰ੍ਹਾਂ ਪਾ ਲੈਣਾ। ਇਹ ਜੇਕਰ ਆਪਾਂ ਇਸ ਤਰੀਕੇ ਨਾਲ ਕੋਈ ਵੀ ਦਾਲ ਸਬਜ਼ੀ ਤਰੀ ਵਾਲੀ ਬਣਾਉਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਹੁਣ ਨਵੀਆਂ ਤਕਨੀਕਾਂ ਆਉਣ ਦੇ ਨਾਲ ਕੀ ਹੈ ਕਿ ਕਈ ਵਾਰ ਆਪਾਂ ਜਿਹੜਾ ਮਸਾਲਾ ਹੈ ਉਹ ਮਿਕਸੀ ਦੇ ਵਿੱਚ ਵੀ ਗ੍ਰੈਂਡ ਕਰ ਲੈਂਦੇ ਹਾਂ ਜਾਂ ਫਿਰ ਆਪਾਂ ਚਿੱਲੀ ਕਟਰ ਦੇ ਵਿੱਚ ਵੀ ਚੌਪ ਕਰ ਲੈਂਦੇ ਹਾਂ। ਪਰ ਪਹਿਲਾਂ ਕੀ ਹੈ ਕਿ ਜ਼ਿਆਦਾਤਰ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀਗੇ ਉਹ ਇਸੇ ਤਰ੍ਹਾਂ ਹੀ ਦਾਦੀਆਂ ਨਾਨੀਆਂ ਆਪਣੀਆਂ ਬਣਾਉਂਦੀਆਂ ਹੁੰਦੀਆਂ ਸੀਗੀਆਂ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ। ਇਹਦੇ ਨਾਲ ਦਾਲ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਸੀਗਾ ਅਤੇ ਚੁੱਲ੍ਹੇ ਦੇ ਉੱਪਰ ਬਣਾਉਣ ਦੇ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ, ਕਿਉਂਕਿ ਮੱਠੀ ਮੱਠੀ ਅੱਗ ਦੇ ਉੱਪਰ ਆ ਜਿਹੜੀ ਚੀਜ਼ ਪੱਕਣ ਦੇ ਵਿੱਚ ਟੇਸਟ ਆਉਂਦਾ ਏ, ਉਹ ਗੈਸ ਦੇ ਉੱਪਰ ਨਹੀਂ ਆਉਂਦਾ ਹੈਗਾ। ਅਤੇ ਹੁਣ ਆਪਾਂ ਨੇ ਕੁੰਡੀ ਧੋ ਕੇ ਆ ਜਿਹੜਾ ਮਸਾਲਾ ਪਾ ਲਿਆ ਸੀਗਾ, ਅਤੇ ਪਹਿਲਾਂ ਆਪਾਂ ਨੇ ਘਿਓ ਦੇ ਵਿੱਚ ਮਸਾਲਾ ਭੁੰਨ ਲਿਆ ਸੀਗਾ। ਜਦੋਂ ਆਪਣਾ ਮਸਾਲਾ ਥੱਲੇ ਲੱਗਣ ਲੱਗ ਗਿਆ ਤਾਂ ਆਪਾਂ ਨੇ ਇਹਦੇ ਵਿੱਚ ਕੁੰਡੀ ਧੋ ਕੇ ਪਾਣੀ ਪਾ ਲਿਆ ਏ, ਤਾਂ ਕਿ ਜਿਹੜੀ ਆਪਣੀ ਕੁੰਡੀ ਵੀ ਸਾਫ਼ ਹੋ ਸਕੇ ਅਤੇ ਮਸਾਲੇ ਦੇ ਵਿੱਚ ਪਾਣੀ ਦੀ ਜ਼ਰੂਰਤ ਸੀਗੀ ਅਤੇ ਉਹ ਵੀ ਪੂਰੀ ਹੋ ਜਾਵੇ। ਅਤੇ ਹੁਣ ਆਪਾਂ ਨੇ ਇਹ ਸਬਜ਼ੀ ਦੇ ਵਿੱਚ ਮਸਾਲੇ ਦੇ ਵਿੱਚ ਇੱਕ ਹੀ ਟਮਾਟਰ ਪਾਇਆ ਹੈ, ਤੁਸੀਂ ਜ਼ਿਆਦਾ ਲੈਣਾ ਚਾਹੋ ਤਾਂ ਜ਼ਿਆਦਾ ਵੀ ਲੈ ਸਕਦੇ ਹੋ। ਇਹ ਆਪਾਂ ਅੱਜ ਬਣਾਵਾਂਗੇ ਆਲੂਆਂ ਦੀ ਸਬਜ਼ੀ। ਇਹ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਆ। ਇਹਨੂੰ ਤੁਸੀਂ ਪੂਰੀਆਂ ਦੇ ਨਾਲ ਜਾਂ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਆਲੂ ਆ ਜਿਹੜੇ ਇਹ ਮੈਂ ਉਬਾਲ ਕੇ ਲਏ ਨੇ, ਤੁਸੀਂ ਬਿਨਾਂ ਉਬਾਲੇ ਕੱਚੇ ਆਲੂ ਵੀ ਲੈ ਸਕਦੇ ਹੋ, ਪਰ ਜੇਕਰ ਆਪਾਂ ਆਲੂਆਂ ਨੂੰ ਉਬਾਲ ਲੈਂਦੇ ਹਾਂ ਤਾਂ ਆਲੂ ਨੇ ਸਬਜ਼ੀ ਆ ਸੋਰੀ ਜਿਹੜੀ ਆਪਣੀ ਉਹ ਹੋਰ ਵੀ ਟੇਸਟੀ ਹੋ ਜਾਂਦੀ ਆ ਅਤੇ ਪੱਕਣ ਦੇ ਵਿੱਚ ਵੀ ਸਬਜ਼ੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਆਲੂ ਸੀਗੇ ਜਿਹੜੇ ਉਹ ਮੈਂ ਸਵੇਰੇ ਹੀ ਉਬਾਲ ਕੇ ਰੱਖ ਗਈ ਸੀਗੀ। ਪਤਾ ਹੈ ਕਿ ਬਾਜ਼ਾਰ ਦੇ ਵਿੱਚ ਜਦੋਂ ਜਾਂਦੇ ਹਾਂ ਤਾਂ ਆਪਾਂ ਨੂੰ ਵੱਧ ਘੱਟ ਟਾਈਮ ਲੱਗ ਜਾਂਦਾ। ਸੋ ਇਸ ਕਰਕੇ ਜਿਹੜਾ ਆਪਾਂ ਨੂੰ ਸਬਜ਼ੀ ਬਣਾਉਣ ਨੂੰ ਆ ਜਿਹੜਾ ਸਮਾਂ ਘੱਟ ਲੱਗੇ। ਅਤੇ ਹੁਣ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਹੈਗੀ ਆ ਤਾਂ ਤੁਸੀਂ ਪਾ ਸਕਦੇ ਹੋ, ਅਦਰਵਾਈਜ਼ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਕਸੂਰੀ ਮੇਥੀ ਨਾਲ ਆ ਜਿਹੜੀ ਇਹਦਾ ਖੁਸ਼ਬੂ ਆ ਸਬਜ਼ੀ ਦੀ ਬਹੁਤ ਵਧੀਆ ਹੋ ਜਾਂਦੀ ਆ। ਅਤੇ ਹੁਣ ਆਪਾਂ ਨੇ ਇੱਕ ਵਾਰ ਫੇਰ ਤੋਂ ਚੰਗੀ ਤਰ੍ਹਾਂ ਕੜਛੀ ਦੇ ਨਾਲ ਮਸਾਲੇ ਨੂੰ ਹਿਲਾ ਕੇ ਪਕਾ ਲੈਣਾ, ਜਦ ਤੱਕ ਕਿ ਆਪਣਾ ਆਇਲ ਆ ਰਿਲੀਜ਼ ਨਾ ਹੋ ਜਾਵੇ। ਅਤੇ ਹੁਣ ਦੇਖੋ ਆਪਾਂ ਨੂੰ ਹਨੇਰਾ ਹੋ ਚੁੱਕਿਆ ਹੈ। ਵੀਡੀਓ ਬਣਾਉਣ ਕਰਕੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ। ਸੋ ਇਸ ਕਰਕੇ ਜਿਹੜਾ ਆਪਾਂ ਨੂੰ ਅੱਗ ਚੁੱਲ੍ਹੇ ਦੀ ਆਂਚ ਆ ਉਹ ਕੈਮਰੇ ਦੇ ਉੱਪਰ ਪੈਣ ਦੇ ਨਾਲ ਕਦੇ ਆਪਾਂ ਨੂੰ ਬਲਰ ਜਿਹਾ ਹੋ ਜਾਂਦਾ ਏ, ਕਦੇ ਹਨੇਰਾ ਹੋ ਜਾਂਦਾ, ਕਦੇ ਚਾਨਣ ਹੋ ਜਾਂਦਾ। ਸੋ ਇਹ ਚੀਜ਼ ਨੂੰ ਇਗਨੋਰ ਕਰਿਓ ਤੁਸੀਂ। ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਆਲੂ ਨੇ ਜਿਹੜੇ ਹਿਲਾ ਲੈਣੇ ਨੇ ਮਸਾਲੇ ਦੇ ਵਿੱਚ ਪਾ ਕੇ, ਤਾਂ ਕਿ ਮਸਾਲਾ ਜਿਹੜਾ ਚੰਗੀ ਤਰ੍ਹਾਂ ਕੋਟ ਹੋ ਜਾਵੇ ਆਲੂਆਂ ਦੇ ਉੱਪਰ। ਥੋੜ੍ਹਾ ਜਿਹਾ ਆਪਾਂ ਪਾਣੀ ਪਹਿਲਾਂ ਪਾਵਾਂਗੇ, ਬਾਕੀ ਆਪਾਂ ਆਪਣੀ ਚੋਇਸ ਦੇ ਹਿਸਾਬ ਨਾਲ ਪਾਣੀ ਪਾਵਾਂਗੇ ਕਿ ਕਿੰਨੀ ਕੁ ਸਬਜ਼ੀ ਆਪਾਂ ਨੇ ਥਿੱਕ ਰੱਖਣੀ ਆ ਜਾਂ ਕਿੰਨੀ ਕੁ ਪਤਲੀ ਰੱਖਣੀ ਆ, ਇਹ ਤੁਸੀਂ ਬਾਅਦ ਵਿੱਚ ਦੇਖ ਕੇ ਪਾ ਲਿਓ। ਅਤੇ ਆਪਾਂ ਨੇ ਪਹਿਲਾਂ ਥੋੜ੍ਹਾ ਪਾਣੀ ਪਾਇਆ ਹੈ, ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਹੋਰ ਐਡ ਕਰ ਲਵਾਂਗੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ। ਪਾਣੀ ਆ ਜਿਹੜਾ ਮੈਂ ਹੋਰ ਮੰਗਵਾ ਲਿਆ ਸੀਗਾ ਅਤੇ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਤਾ ਹੈ। ਇਹ ਉਬਲੇ ਹੋਏ ਆਲੂਆਂ ਦੀ ਜਿਹੜੀ ਸਬਜ਼ੀ ਹੁੰਦੀ ਆ ਇਹ ਛੇਤੀ ਗਾੜ੍ਹੀ ਵੀ ਹੋ ਜਾਂਦੀ ਆ, ਅਤੇ ਕੁਕਿੰਗ ਕਰਦੇ ਸਮੇਂ ਆਪਾਂ ਨੂੰ ਇੰਨਾ ਕੁ ਤਾਂ ਅੰਦਾਜ਼ਾ ਹੋ ਹੀ ਜਾਂਦਾ ਏ ਕਿ ਆਪਾਂ ਨੂੰ ਕਿੰਨੀ ਕੁ ਜ਼ਰੂਰਤ ਪੈਣੀ ਆ ਅੱਗੇ ਪਾਣੀ ਦੀ।
ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਪਾਣੀ ਪਾ ਕੇ ਸਬਜ਼ੀ ਨੂੰ ਆ ਜਿਹੜਾ ਢੱਕਤਾ ਸੀਗਾ। ਅਤੇ ਹੁਣ ਆਪਾਂ ਨੇ ਪੰਦਰਾਂ ਵੀਹ ਮਿੰਟ ਬਾਅਦ ਚੈੱਕ ਕਰਨੀ ਆ ਸਬਜ਼ੀ, ਤਕਰੀਬਨ ਆਪਣੀ ਜਿਹੜੀ ਆ ਉਹ ਬਣ ਚੁੱਕੀ ਆ। ਅਤੇ ਜਿਹੜਾ ਆਪਣਾ ਚੁੱਲ੍ਹੇ ਦਾ ਸੇਕ ਆ ਉਹ ਵੀ ਮੱਠਾ ਮੱਠਾ ਇਹਦੇ ਉੱਪਰ ਪੈ ਰਿਹਾ ਹੈ, ਰਿੱਝ ਰਹੀ ਆ ਸਬਜ਼ੀ ਆਪਣੀ। ਮੱਠੇ ਮੱਠੇ ਸੇਕ ਦੇ ਨਾਲ ਹੀ ਦਾਲ ਪਾਣੀ ਕੋਈ ਵੀ ਚੀਜ਼ ਤੁਸੀਂ ਤਿਆਰ ਕਰੋ, ਦਾਲ ਸਬਜ਼ੀ ਹੋਵੇ ਜਾਂ ਕੋਈ ਸਵੀਟ ਡਿਸ਼ ਹੋਵੇ, ਕੁਛ ਵੀ ਕੋਈ ਵੀ ਚੀਜ਼ ਪਕਾਉਂਦੇ ਹੋ, ਉਹ ਘੱਟ ਅੱਗ ਦੇ ਨਾਲ ਹੀ ਵਧੀਆ ਬਣਦੀ ਆ। ਅਤੇ ਹੁਣ ਆਪਾਂ ਅੱਗ ਥੋੜ੍ਹੀ ਜਿਹੀ ਤੇਜ਼ ਕਰ ਲਵਾਂਗੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓਜ਼ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਹੀ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋਵੇ ਤਾਂ ਮੈਂ ਤੁਹਾਡੇ ਲਈ ਅੱਗੇ ਹੋਰ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆ ਸਕਾਂ। ਅਤੇ ਹੁਣ ਆਪਾਂ ਨੇ ਇੱਕ ਬਾਉਲ ਦੇ ਵਿੱਚ ਧਨੀਆ ਹੈ ਉਹ ਕੱਟ ਕੇ ਰੱਖ ਲਿਆ ਅਤੇ ਹੁਣ ਆਪਾਂ ਧਨੀਏ ਨੂੰ ਧੋ ਕੇ ਲੈ ਕੇ ਆਂਦਾ ਏ। ਹੁਣ ਆਪਾਂ ਦਾਲ ਦੇ ਉੱਪਰ, ਸਬਜ਼ੀ ਦੇ ਉੱਪਰ ਧਨੀਆ ਪਾ ਲੈਣਾ। ਧਨੀਆ ਆਪਣੇ ਕਸੂਰੀ ਮੇਥੀ ਵੀ ਪਾਈ ਹੋਈ ਸੀਗੀ। ਜੇਕਰ ਹੁਣ ਫਿਲਹਾਲ ਤਾਂ ਧਨੀਆ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦਾ, ਅੱਗੇ ਅੱਗੇ ਗਰਮੀਆਂ ਦੇ ਵਿੱਚ ਤਾਂ ਆਪਾਂ ਨੂੰ ਜ਼ਿਆਦਾਤਰ ਕਸੂਰੀ ਮੇਥੀ ਦੇ ਨਾਲ ਹੀ ਕੰਮ ਚਲਾਉਣਾ ਪੈਂਦਾ। ਅਤੇ ਹੁਣ ਆਪਾਂ ਨੇ ਧਨੀਆ ਪਾ ਲਿਆ ਏ ਅਤੇ ਕੜਾਹੀ ਨੂੰ ਆਪਾਂ ਨੇ ਚੁੱਲ੍ਹੇ ਤੋਂ ਥੱਲੇ ਲਾ ਲਿਆ ਏ। ਸਬਜ਼ੀ ਆ ਜਿਹੜੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ ਅਤੇ ਮੈਂ ਟੇਸਟ ਵੀ ਕੀਤੀ ਸੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ। ਤੁਸੀਂ ਵੀ ਇਸੇ ਤਰ੍ਹਾਂ ਸਬਜ਼ੀ ਆ ਜਿਹੜੀ ਬਣਾ ਕੇ ਜ਼ਰੂਰ ਦੇਖਿਓ। ਅਤੇ ਆਪਾਂ ਨੇ ਚੁੱਲ੍ਹੇ ਦੇ ਉੱਪਰ ਇੱਕ ਕੜਾਹੀ ਰੱਖ ਲਈ ਆ। ਆਟਾ ਤਾਂ ਵੈਸੇ ਮੈਂ ਰੋਟੀ ਪਕਾਉਣ ਦੇ ਲਈ ਹੀ ਗੁੰਨਿਆ ਸੀਗਾ। ਆਪਾਂ ਬੱਚੇ ਕਹਿੰਦੇ ਕਿ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੀ ਆ ਅਤੇ ਨਾਲ ਪੂਰੀਆਂ ਪਕਾ ਲਈਆਂ ਜਾਣ। ਅਤੇ ਹੁਣ ਜਿਹੜਾ ਆਪਾਂ ਨੇ ਆਹ ਰੋਟੀਆਂ ਵਾਸਤੇ ਆਟਾ ਗੁੰਨਿਆ, ਉਹਦੀਆਂ ਹੀ ਆਪਾਂ ਨੇ ਪੂਰੀਆਂ ਪਕਾ ਲੈਣੀਆਂ ਨੇ। ਆਪਾਂ ਨੇ ਚੱਕਲੇ ਦੇ ਉੱਪਰ ਰਿਫਾਈਂਡ ਆਇਲ ਥੋੜ੍ਹਾ ਥੋੜ੍ਹਾ ਲਗਾ ਲਿਆ ਏ। ਇਹ ਜਿਹੜਾ ਆਟਾ ਸੀਗਾ ਆਪਾਂ ਨੇ ਜ਼ਿਆਦਾ ਸਖਤ ਨਹੀਂ ਗੁੰਨਿਆ ਹੈਗਾ। ਇੱਕ ਵਾਰ ਆਪਾਂ ਪਹਿਲੀ ਪੂਰੀ ਜਿਹੜੀ ਪਾਵਾਂਗੇ ਉਹ ਜ਼ਿਆਦਾ ਵਧੀਆ ਨਹੀਂ ਬਣੀ ਹੈਗੀ ਅਤੇ ਦੂਜੀਆਂ ਪੂਰੀਆਂ ਜਿਹੜੀਆਂ ਸਾਰੀਆਂ ਬਾਕੀ ਆਪਣੀਆਂ ਫੁੱਲ ਕੇ ਆ ਗਈਆਂ ਸੀਗੀਆਂ। ਹਨੇਰਾ ਹੋਣ ਕਰਕੇ ਆਪਾਂ ਦੋ ਤਿੰਨ ਪੂਰੀਆਂ ਪਕਾ ਕੇ ਤੁਹਾਨੂੰ ਪਲੇਟਿੰਗ ਕਰਕੇ ਦਿਖਾ ਦੇਵਾਂਗੇ। ਬੱਚੇ ਨੇ ਜਿਹੜੇ ਕਾਹਲੇ ਸੀਗੇ ਰੋਟੀ ਖਾਣ ਦੇ ਲਈ। ਅਤੇ ਬਾਕੀ ਹੁਣ ਆਪਾਂ ਨੇ ਥੋੜ੍ਹਾ ਜਿਹਾ ਇਹਦੇ ਵਿੱਚ ਆਟੇ ਦਾ ਟੁਕੜਾ ਤੋੜ ਕੇ ਪਾਇਆ ਹੈ ਅਤੇ ਤੇਲ ਆ ਜਿਹੜਾ ਆਪਣਾ ਠੀਕ ਹੈਗਾ, ਟੈਂਪਰੇਚਰ ਉਹਦਾ ਸਹੀ ਆ। ਹੁਣ ਆਪਾਂ ਪੂਰੀਆਂ ਪਾ ਦਾਂਗੇ। ਪਹਿਲੀ ਪੂਰੀ ਇੱਕ ਤਾਂ ਹਨੇਰਾ ਹੋਇਆ ਹੋਇਆ, ਦੂਜਾ ਅੱਗ ਦਾ ਸੇਕ ਵੀ ਜ਼ਿਆਦਾ ਸੀਗਾ ਅਤੇ ਉਹ ਕੜਾਹੀ ਦੇ ਨਾਲ ਹੀ ਚਿਪਕ ਗਈ ਸੀਗੀ। ਅਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਤੇਲ ਇੱਧਰ ਉੱਧਰ ਕਰਕੇ ਪੂਰੀ ਨੂੰ ਆ ਜਿਹੜਾ ਕੜਾਹੀ ਦੇ ਵਿੱਚ ਕਰ ਲਿਆ, ਅੰਦਰ ਲਿਆਂਦਾ ਅਤੇ ਇਹ ਜ਼ਿਆਦਾ ਚੰਗੀ ਤਰ੍ਹਾਂ ਨਹੀਂ ਫੁੱਲ ਪਾਈ ਹੈਗੀ। ਅਤੇ ਹੁਣ ਆਪਾਂ ਇੱਧਰ ਦੂਜੀ ਪੂਰੀ ਆ ਜਿਹੜੀ ਉਹ ਵੇਲ ਲਾਂਗੇ। ਆਟਾ ਪਤਲਾ ਹੋਣ ਕਰਕੇ ਥੋੜ੍ਹੀ ਜਿਹੀ ਪੂਰੀ ਵੇਲਣ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਆਟਾ ਪਤਲਾ ਹੈ ਅਤੇ ਆਪਾਂ ਨੂੰ ਇਹਦਾ ਦੇਖਣਾ ਪੈਂਦਾ ਹਿਸਾਬ ਕਿਤਾਬ ਕਿ ਜ਼ਿਆਦਾ ਮੋਟੀ ਜਾਂ ਪਤਲੀ ਨਾ ਹੋ ਜਾਵੇ ਪੂਰੀ ਆਪਣੀ। ਅਤੇ ਹੁਣ ਦੇਖੋ, ਜਿਹੜੀ ਆਹ ਵਾਲੀ ਪੂਰੀ ਆ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ ਅਤੇ ਬਹੁਤ ਹੀ ਚੰਗੀ ਤਰ੍ਹਾਂ ਇਹ ਪੂਰੀ ਆਪਣੀ ਫੁੱਲ ਵੀ ਚੁੱਕੀ ਆ। ਇਸੇ ਤਰ੍ਹਾਂ ਹੀ ਤੁਸੀਂ ਪੂਰੀਆਂ ਬਣਾਉਣੀਆਂ ਵੀ ਕੋਈ ਔਖੀਆਂ ਨਹੀਂ ਹੁੰਦੀਆਂ ਹੈਗੀਆਂ, ਕੋਈ ਜ਼ਿਆਦਾ ਜ਼ਰੂਰਤ ਹੈ ਨਹੀਂ ਗੀ ਕਿ ਆਪਾਂ ਪੂਰੀਆਂ ਲਈ ਸਖਤ ਹੀ ਡੋ ਲਗਾਵਾਂਗੇ। ਤੁਸੀਂ ਆਮ ਨੋਰਮਲ ਆਟੇ ਦੇ ਨਾਲ ਵੀ ਵੇਲ ਕੇ ਆ ਜਿਹੜੀਆਂ ਪੂਰੀਆਂ ਪਕਾ ਸਕਦੇ ਹੋ। ਕਈ ਵਾਰ ਆਪਣਾ ਦਾਲ ਪਾਣੀ ਇੱਦਾਂ ਦਾ ਬਣਿਆ ਹੁੰਦਾ ਕਿ ਉਹਦੇ ਨਾਲ ਪੂਰੀ ਦਾ ਜਿਹੜਾ ਕੰਬੀਨੇਸ਼ਨ ਉਹ ਜ਼ਿਆਦਾ ਵਧੀਆ ਲੱਗਦਾ। ਅਤੇ ਹੁਣ ਆਪਾਂ ਨੇ ਪੂਰੀ ਆ ਜਿਹੜੀ ਰ ਚੰਗੀ ਤਰ੍ਹਾਂ ਰੜ ਗਈ ਆ। ਇਸੇ ਤਰ੍ਹਾਂ ਇੱਕ ਪੂਰੀ ਆਪਾਂ ਨੇ ਹੋਰ ਬਣਾ ਲੈਣੀ ਆ ਅਤੇ ਇਸੇ ਤਰ੍ਹਾਂ ਆਪਣੀਆਂ ਜਿਹੜੀਆਂ ਪੂਰੀਆਂ ਨੇ ਉਹ ਬਣ ਕੇ ਤਿਆਰ ਹੋ ਗਈਆਂ ਨੇ। ਮੇਰੀ ਵੀਡੀਓਜ਼ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਅਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।